ਆਈ ਵਿਸ਼ ਕਿ ਉਹ ਜਿ- ਜਿਸ ਤਰ੍ਹਾਂ ਬਾਹਰ ਬੈਠੇ ਧਰਨੇ ਦੇਣ ਦੇ, ਅੰਦਰ ਬਹਿ ਕੇ ਵੀ ਸਾਡਾ ਕੰਮ ਸਾਡਾ ਕੰਮ ਕਰਦੇ ਮੋਢੇ ਨਾਲ ਮੋਢਾ। ਕਈ ਲੋਕਾਂ 'ਚ ਕਈ ਲੋਕਾਂ 'ਚ ਨੁਕਸ ਹੁੰਦਾ ਹੈ, ਉਹਨਾਂ ਤੁਹਾਡੇ ਨੁਕਸ ਕੱਢੀ ਜਾਣੇ ਆ। ਸਾਡੇ ਮੈਂਬਰ ਕਾਨਪੁਰ ਨੇ, ਦਿੱਲੀ ਨੇ, ਬੰਬੇ ਨੇ, ਈਵਨ ਦੁਬਈ ਨੇ, ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਭ ਨੇ ਟਾਈਮ ਕੱਢ ਕੇ, ਪੈਸੇ ਖਰਚ ਕੇ, ਟਿਕਟਾਂ ਲੈ ਕੇ ਤੇ ਸਾਡੇ ਕੋਲ ਆਏ ਨੇ।
ਬੰਬੇ ਨੇ।
ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਉਹਨਾਂ ਨੂੰ ਬਹੁਤ ਸ਼ਰਮ ਆਉਣੀ ਚਾਹੀਦੀ ਆ। ਮੈਂ ਕਿਸੇ ਪਾਰਟੀ ਦਾ ਨਹੀਂਗਾ, ਮੈਂ ਦੀਵਾਨ ਦਾ ਜੇ ਇੱਥੇ। ਜਦੋਂ ਮੈਂ ਦੀਵਾਨ 'ਚ ਆ ਜਾਣਾ, ਉਦੋਂ ਮੈਂ ਕਿਸੇ ਪਾਰਟੀ ਦਾ ਨਹੀਂ ਹੁੰਦਾ, ਉਦੋਂ ਮੈਂ ਡਾਕਟਰ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਸਿਰਫ ਮੈਂ ਗੁਰੂ ਦਾ ਸਿੱਖ ਹੁੰਦਾ ਉਦੋਂ। ਸਾਡੇ ਕੋਲ ਮਹਿਲਾ ਉਮੀਦਵਾਰ, ਸਾਡੇ ਕੋਲ ਮਹਿਲਾਵਾਂ ਬਹੁਤ ਘੱਟ ਨੇ, ਇਹ ਸ਼ਰਮ ਵਾਲੀ ਗੱਲ ਹੈ। ਪਰ ਜਿਵੇਂ ਮੈਂ ਕਿਹਾ ਕਿ ਪਿਛਲੇ ਦੋ ਸਾਲ 'ਚ ਮੈਂ ਨਵਾਂ ਮੈਂਬਰ ਬਣਾਇਆ ਹੀ ਕੋਈ ਨਹੀਂ। ਹੁਣ ਬਣਾਵਾਂਗੇ, ਉਹਨਾਂ 'ਚ ਮਹਿਲਾਵਾਂ ਜ਼ਿਆਦੀਆਂ ਲਾਂਗੇ ਔਰ ਉਹਨਾਂ ਨੂੰ ਪਹਿਲ ਦੇ ਤੌਰ ਤੇ ਅਸੀਂ ਕਮੇਟੀਆਂ 'ਚ ਪਾਵਾਂਗੇ ਅਲੱਗ ਵੀ ਸੇ thank you. ਔਰ ਤੀਜੀ ਗੱਲ, ਇੱਕ ਵਾਰ ਜੀ ਬੁੱਕਸ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਬੁੱਕਸ ਅਸੀਂ ਵਰਲਡ ਕਲਾਸ ਲਗਾਈਆਂ ਨੇ। ਸਾਡੇ ਕੋਲ ਪਿਛਲੇ ਸਾਲ ਇੱਕ ਸੌ ਅਠਤਾਲੀ ਪਬਲਿਸ਼ਰ ਆਏ ਸੀਗੇ ਪਹਿਲੀ ਵਾਰ ਜ਼ਿੰਦਗੀ 'ਚ, ਔਰ ਇਸ ਸਾਲ ਸਾਡੇ ਕੋਲ ਇੱਕ ਸੌ ਅੱਸੀ ਪਬਲਿਸ਼ਰ ਆਏ ਨੇ। ਮੈਂ ਜਾਣ ਕੇ ਬੁੱਕਸ ਨਹੀਂ ਲਗਾਈਆਂ ਕਿ ਮੇਰੇ ਤੇ ਇਲਜ਼ਾਮ ਲੱਗਣਾ ਪੈਸੇ ਲੈ ਗਿਆ। ਹੁਣ ਟੀਮ ਜਿੱਤ ਗਈ ਹੈ, ਟੀਮ ਦੀ ਕਮੇਟੀ ਬਣੇਗੀ, ਕਮੇਟੀ ਖੁਦ ਡਿਸਾਈਡ ਕਰੇਗੀ ਕਿਹੜੀ ਬੁੱਕਸ ਲਗਾਉਣੀ ਹੈ। ਲੇਕਿਨ ਸਾਡੇ ਕੋਲ ਆਕਸਫੋਰਡ, ਕੈਂਬਰਿਜ ਵਰਗੇ ਪਬਲਿਸ਼ਰ ਸਾਡੇ ਕੋਲ ਆਏ ਨੇ। ਮੈਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ ਇਸ ਗੱਲ ਦੀ। ਔਰ ਜੋ ਸਾਨੂੰ ਕੰਸੈਸ਼ਨ ਮਿਲਦਾ, ਅਸੀਂ ਬੱਚਿਆਂ ਨੂੰ ਪਾਸ ਔਨ ਕਰਦੇ ਹਾਂ।
ਕ੍ਰਾਂਤੀ ਵੀਰਾਂ ਨੇ ਧਰਨਾ ਲਾਇਆ ਸੀ, ਇਹਨੂੰ ਕਿੱਦਾਂ ਵੇਖਦੇ ਹੋ?
ਆਈ ਵਿਸ਼ ਕਿ ਉਹ ਜਿ- ਜਿਸ ਤਰ੍ਹਾਂ ਬਾਹਰ ਬੈਠੇ ਧਰਨੇ ਦੇਣ ਦੇ, ਅੰਦਰ ਬਹਿ ਕੇ ਵੀ ਸਾਡਾ ਕੰਮ ਸਾਡਾ ਕੰਮ ਕਰਦੇ ਮੋਢੇ ਨਾਲ ਮੋਢਾ। ਕਈ ਲੋਕਾਂ 'ਚ ਕਈ ਲੋਕਾਂ 'ਚ ਨੁਕਸ ਹੁੰਦਾ ਹੈ, ਉਹਨਾਂ ਤੁਹਾਡੇ ਨੁਕਸ ਕੱਢੀ ਜਾਣੇ ਆ। ਉਹਨਾਂ ਤੁਹਾਨੂੰ ਪਹਿਲਾਂ ਸਲਾਹ ਨਹੀਂ ਦੇਣੀ। ਜੋ ਤੁਸੀਂ ਕੋਈ ਕੰਮ ਕਰ ਲੈਂਦੇ ਹੋ, ਫਿਰ ਉਹਨਾਂ ਨੇ ਕਹਿਣਾ ਗਲਤ ਕਰ ਗਿਆ, ਤੇ ਪਹਿਲਾਂ ਸਲਾਹ ਦੇਣ ਨਾ। ਸੋ ਮੈਂ ਸਾਰੇ ਵੀਰਾਂ ਨੂੰ ਆਪਣੇ ਰਿਕੁਐਸਟ ਕਰਦਾ, ਜਿਹੜੇ ਮੈਂਬਰ ਸਾਹਿਬਾਨ ਨੇ ਸਾਡੇ, ਕਿ ਸਾਨੂੰ ਪਹਿਲਾਂ ਦੱਸਿਆ ਕਰੋ ਵੀ ਕੀ ਕਰਨਾ, ਕੀ ਨਹੀਂ ਕਰਨਾ। ਬਾਅਦ 'ਚ ਬਿਨਾਂ ਗੱਲ ਦੇ ਨੁਕਸ ਨਾ ਕੱਢਿਆ ਕਰੋ। ਗਲਤੀ ਕਰਾਂਗੇ, ਜ਼ਰੂਰ ਨੁਕਸ ਕੱਢੋ।
ਰਮਣੀਕ ਸਿੰਘ ਨੂੰ ਕਿਵੇਂ ਵੇਖਦੇ ਹੋ? ਖਾਲਸਾ ਦੀਵਾਨ ਐਜੂਕੇਸ਼ਨ ਦੇ ਮਾਮਲੇ 'ਚ ਬਹੁਤ ਵਧੀਆ ਕੰਮ ਕਰ ਰਿਹਾ, ਪਰ ਧਰਮ ਪ੍ਰਚਾਰ ਦੇ ਮਾਮਲੇ 'ਚ ਬਹੁਤ ਪਿੱਛੇ ਆ।
ਨਹੀਂ, ਪਿੱਛੇ ਨਹੀਂ ਹੈ। ਜਿੰਨੀ ਸਾਨੂੰ ਸਪੀਡ ਰੱਖਣੀ ਚਾਹੀਦੀ ਸੀਗੀ, ਸ਼ਾਇਦ ਅਸੀਂ ਨਹੀਂ ਰੱਖ ਸਕੇ। ਮੈਂ ਤੇ ਤੁਹਾਨੂੰ ਕਹਿ ਰਿਹਾ, ਅਸੀਂ ਨਹੀਂ ਕਰ ਸਕੇ ਜਿੰਨਾ ਸਾਨੂੰ ਕਰਨਾ ਚਾਹੀਦਾ ਹੈ। ਮੈਂ ਮੰਨ ਰਿਹਾ ਇਸ ਗੱਲ ਨੂੰ, ਲੇਕਿਨ ਤੁਸੀਂ ਪੰਜ ਸਾਲ 'ਚ ਰਿਜ਼ਲਟ ਵੇਖੋਗੇ, ਤੁਸੀਂ ਕਹੋਗੇ ਸ਼ਾਬਾਸ਼ ਜੀ, ਬੜਾ ਵਧੀਆ ਕੰਮ ਕੀਤਾ ਜੀ।
ਠੀਕ ਹੈ ਜੀ।
ਬੇਨਤੀ ਆ, ਇਹਦਾ ਹਰੀ ਹਰੀ ਸਿੰਘ ਦਾ ਇੰਚਾਰਜ ਸੀਗਾ, ਹਰੀ ਸਿੰਘ ਹੀ ਰੌਲਾ ਪਾਈ ਜਾਂਦਾ।
ਆਰਐਸਐਸ ਕਾਮਯਾਬ ਨਹੀਂ ਹੋਈ ਆਪਣੀ ਘੁਸਪੈਠ ਕਰਨ 'ਚ।
ਪ੍ਰਧਾਨ ਜੀ, ਬਾਹਰਲਿਆਂ ਦਾ ਵੀ ਕਰ ਦਿਓ ਜਿਹੜੇ
ਬਾਹਰੋਂ ਕਾਰ।
ਮੈਂ ਇੱਕ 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 ਬੇਨਤੀ ਇੱਕ ਬੇਨਤੀ ਮੈਂ ਮੇਰੇ ਦੇਖੋ, ਸਾਡੇ ਮੈਂਬਰ ਕਾਨਪੁਰ ਨੇ, ਦਿੱਲੀ ਨੇ, ਬੰਬੇ ਨੇ, ਈਵਨ ਦੁਬਈ ਨੇ, ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਭ ਨੇ ਟਾਈਮ ਕੱਢ ਕੇ, ਪੈਸੇ ਖਰਚ ਕੇ, ਟਿਕਟਾਂ ਲੈ ਕੇ ਤੇ ਸਾਡੇ ਕੋਲ ਆਏ ਨੇ।
ਬੰਬੇ ਨੇ।
ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ I will make sure ਕਿ ਅਸੀਂ ਤੁਹਾਡੇ ਨਾਲ ਇੰਟਰੈਕਟ ਕਰੀਏ ਦੁਬਾਰਾ ਦੁਬਾਰਾ, ਕਿਉਂਕਿ ਜਿਹੜੇ out of sight out of mind ਹੋ ਜਾਂਦੇ ਨੇ, out of sight out of mind ਅਸੀਂ ਅਗਲੇ ਪੰਜ ਸਾਲ 'ਚ ਨਹੀਂ ਹੋਣ ਦਾਂਗੇ। ਹਾਂਜੀ।
ਤੁਹਾਡੀ ਜਿੱਤ ਨੂੰ ਇੱਕ ਸਿਆਸੀ ਪਾਰਟੀ ਦੇ ਨਾਲ ਜੋੜਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਉਹਨਾਂ ਨੂੰ ਬਹੁਤ ਸ਼ਰਮ ਆਉਣੀ ਚਾਹੀਦੀ ਆ। ਮੈਂ ਕਿਸੇ ਪਾਰਟੀ ਦਾ ਨਹੀਂਗਾ, ਮੈਂ ਦੀਵਾਨ ਦਾ ਜੇ ਇੱਥੇ।
ਜਦੋਂ ਮੈਂ ਦੀਵਾਨ 'ਚ ਆ ਜਾਂਦਾ, ਉਦੋਂ ਮੈਂ ਕਿਸੇ ਪਾਰਟੀ ਦਾ ਨਹੀਂ ਹੁੰਦਾ, ਉਦੋਂ ਮੈਂ ਡਾਕਟਰ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਸਿਰਫ ਮੈਂ ਗੁਰੂ ਦਾ ਸਿੱਖ ਹੁੰਦਾ ਉਦੋਂ।
ਕਿੱਦਾਂ ਬੈਲੈਂਸ ਰੱਖੋਗੇ ਦੋਵਾਂ ਚੀਜ਼ਾਂ ਨੂੰ?
ਬੈਲੈਂਸ ਜੇ ਤੁਸੀਂ ਮੇਰੇ ਕੋਲ ਦੋ ਸਾਲ 'ਚ ਤੁਸੀਂ ਮੈਨੂੰ ਮਿਲਦੇ ਰਹਿੰਦੇ ਹੋ, ਮੈਂ ਤੁਹਾਨੂੰ ਸਾਰੀ ਗੱਲਾਂ ਦੱਸੀਆਂ ਕਿ ਮੈਂ ਕੋਈ ਕਿਤੇ ਫੀਸ ਨਹੀਂ ਘਟਾਈ ਨਜਾਇਜ਼, ਕੋਈ ਫਾਲਤੂ ਭਰਤੀ ਨਹੀਂ ਕੀਤੀ, ਆਪਣੇ ਸਕੂਲਾਂ ਜਾ ਕੇ ਵੋਟਾਂ ਨਹੀਂ ਮੰਗੀਆਂ। ਔਰ ਬਿਲਕੁਲ ਮੈਂ ਲੋਕਾਂ ਨੂੰ ਕਿਹਾ ਹੋਇਆ, ਮੇਰੇ ਹਲਕੇ ਦੇ ਲੋਕ ਜਾਣਦੇ ਨੇ, ਇੱਥੇ ਬੈਠੇ ਕਾਫੀ ਸਾਰੇ, ਉਹ ਜਾਣਦੇ ਨੇ, ਮੈਂ ਕਿਹਾ ਹੋਇਆ ਕਿ ਦੀਵਾਨ ਅਲੱਗ ਹੈ ਔਰ ਮੇਰੀ ਕਨਸਟੀਟੂਐਂਸੀ ਅਲੱਗ ਹੈ।
ਪ੍ਰਧਾਨ ਜੀ, ਪ੍ਰਧਾਨ ਜੀ, ਦੀਪ ਖਾਲਸਾ ਦੀਵਾਨ 'ਚ ਬਹੁਤ ਸਾਰੇ ਮਹਿਲਾ ਮੈਂਬਰ ਨੇ, ਪਰ ਕਿਸੇ ਵੀ ਅਹੁਦੇ ਦੇ ਉੱਤੇ ਕੋਈ ਮਹਿਲਾ ਉਮੀਦਵਾਰ ਨਹੀਂ ਬਣਾਇਆ ਜਾਂਦਾ ਜੀ, ਕੀ ਕਾਰਨ?
ਸਾਡੇ ਕੋਲ ਮਹਿਲਾ ਉਮੀਦਵਾਰ, ਸਾਡੇ ਕੋਲ ਮਹਿਲਾਵਾਂ ਬਹੁਤ ਘੱਟ ਨੇ, ਇਹ ਸ਼ਰਮ ਵਾਲੀ ਗੱਲ ਹੈ। ਪਰ ਜਿਵੇਂ ਮੈਂ ਕਿਹਾ ਕਿ ਪਿਛਲੇ ਦੋ ਸਾਲ 'ਚ ਮੈਂ ਨਵਾਂ ਮੈਂਬਰ ਬਣਾਇਆ ਹੀ ਕੋਈ ਨਹੀਂ, ਹੁਣ ਬਣਾਵਾਂਗੇ, ਉਹਨਾਂ 'ਚ ਮਹਿਲਾਵਾਂ ਜ਼ਿਆਦੀਆਂ ਲਾਂਗੇ ਔਰ ਉਹਨਾਂ ਨੂੰ ਪਹਿਲ ਦੇ ਤੌਰ ਤੇ ਅਸੀਂ ਕਮੇਟੀਆਂ 'ਚ ਪਾਵਾਂਗੇ ਅਲੱਗ।